ਤੇਰਾ ਦਿੱਤਾ ਲਈਐ ਸੁਖ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਜੀ ਸਾਰੇ ਠੀਕ ਹੋਵੋਗੇ, ਕਾਇਮ ਹੋਵੋਗੇ, ਫਿੱਟ ਫਾਟ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਦੀ ਵੀਡੀਓ, ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਜਬਲ ਅਲੀ ਪਾਰਕੋ, ਤੇ ਵੇਟ ਕਰ ਰਹੇ ਹਾਂ ਵੱਡੇ ਵੀਰੇ ਦੀ ਕਿ ਕਿੱਥੇ ਰਹਿ ਗਿਆ। ਮੈਨੂੰ ਲੱਗਦਾ ਆ ਗਿਆ। ਹੈਲੋ ਕਰਦਾ। ਤੇ ਲਓ ਜੀ, ਮੇਰਾ ਵੀਰ ਪਹੁੰਚ ਚੁੱਕਿਆ।
ਕਿੱਦਾਂ ਭਰਾ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਯਾਰ, ਨਿੰਬੂ ਪਾਣੀ ਪੀਣਾ ਬਾਕੀ ਗੱਲਾਂ ਬਾਅਦ ਚ।
ਕਿਵੇਂ ਹੋ? ਠੀਕ ਠਾਕ ਹੋ?
ਕਿੱਥੋਂ ਮਿਲੂਗਾ?
ਤੈਨੂੰ ਨਿੰਬੂ ਪਾਣੀ ਪਿਆ ਦਿੰਨੇ, ਪਹਿਲਾਂ ਗੱਡੀ ਤੋਰੋ।
ਗੱਡੀ।
ਲਓ ਜੀ, ਆਪਾਂ ਨਿੰਬੂ ਪਾਣੀ ਦੇ ਨਾਲ ਨਾਲ ਇੱਕ ਪਾਣੀ ਦੀ ਬੋਤਲ ਵੀ ਲੈ ਲਈਏ ਤੇ ਅੱਜ ਬਿੱਲ ਕਰਾਉਣੇ ਹੈਗਾ। ਤਾਜੀ ਦੋ ਨਿੰਬੂ ਪਾਣੀ। Thank you ਜੀ, thank you. ਬਰਫ ਵਾਲਾ
ਮੈਨੂੰ ਲੱਗਦਾ ਇਹ ਬਣਵਾ ਕੇ ਲੈ ਕੇ ਆਇਆ ਲੱਗਦਾ।
ਯਾ ਯਾ ਸਪੈਸ਼ਲ। ਆਹਾ, ਮੈਂ ਤਾਂ ਐਕਚੁਅਲੀ ਡਿਊਟੀ ਤੋਂ ਆਇਆ ਹੁਣ ਸਾਢੇ ਨੌ ਵਜੇ। ਪਹਿਲਾਂ ਇਹ ਭਾਈ ਸਾਹਿਬ ਜੀ ਕਹਿ ਰਹੇ ਸੀ ਗਿਆਰਾਂ ਵਜੇ ਤੁਰਨਾ, ਮੈਂ ਕਿਹਾ ਨਹੀਂ, ਕਿਉਂਕਿ ਮੈਂ ਅੱਜ ਫੇਰ ਡਿਊਟੀ ਤੇ ਜਾਣਾ। ਤੇ ਚਲੋ ਇੰਨੇ ਨੂੰ ਦਰਸ਼ਨ ਦੀਦਾਰੇ ਹੋ ਜਾਂਦੇ ਆ, ਤੇ ਕਿਉਂਕਿ ਵੈਸੇ ਵੀ ਕਾਫੀ ਟਾਈਮ ਹੋ ਗਿਆ ਹਨਾ ਆਪਾਂ ਨੂੰ ਗਿਆ ਨੂੰ।
ਤਿੰਨ ਤਿੰਨ ਕੁ ਮਹੀਨੇ ਹੋ ਗਏ I think.
ਹਾਂ, ਗਿਆ ਉਹ ਜਿਹੜੀ ਇੱਕ ਆਵਾਜ਼ ਹੁੰਦੀ ਆ ਨਾ ਗ੍ਰੰਥੀ ਸਿੰਘ ਦੀ ਸ਼ਾਮ ਨੂੰ, ਤੇ ਬੜੀ ਯਾਦ ਆਉਂਦੀ ਆ ਉਹਦੀ।
ਹਾਂ, ਉਹ ਇੱਕ ਹਾਂ, ਸਾਡੇ ਸ਼ਹਿਰਾਂ 'ਚ ਚਲੋ ਪੋਲੂਸ਼ਨ ਜ਼ਿਆਦਾ ਹੁੰਦਾ, ਉਹ ਆਵਾਜ਼ ਬੰਦਾ ਨਹੀਂ ਧਿਆਨ ਜਾਂਦਾ। ਇੱਕ ਪਿੰਡਾਂ ਦਾ ਮਾਹੌਲ ਜਿਹੜਾ ਵੱਖਰਾ ਹੁੰਦਾ, ਵਧੀਆ ਹੁੰਦਾ ਮਾਹੌਲ, ਇੱਕ ਸ਼ਾਂਤੀ ਵਾਲਾ ਮਾਹੌਲ ਹੁੰਦਾ।
ਹੂੰ ਤੇ ਉਹ ਜਿਹੜਾ ਸ਼ਾਮ ਨੂੰ ਸਕੂਨ ਮਿਲਦਾ ਹੁੰਦਾ ਨਾ, ਤੇ ਉਹ ਕਿਤੇ ਵੀ ਨਹੀਂ, ਦੁਨੀਆ 'ਚ ਕਿਤੇ ਵੀ ਨਹੀਂ ਲੱਗ ਸਕਦਾ ਆਪਣੇ ਪਿੰਡ ਤੋਂ ਸਿਵਾਏ।
ਹਾਂ, ਨੋ ਡਾਊਟ ਯਾਰ।
ਹਾਂਜੀ ਦੋਸਤੋ, ਆਪਾਂ ਤਕਰੀਬਨ ਤਕਰੀਬਨ ਪਹੁੰਚ ਚੁੱਕੇ ਹਾਂ। ਬਸ ਅੱਗੇ ਇਕੱਲਾ ਟ੍ਰੈਫਿਕ ਹੀ ਹੈ, ਤੇ ਟ੍ਰੈਫਿਕ ਨਾ ਹੁੰਦਾ ਤਾਂ ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਣਾ ਸੀਗਾ। ਤੇ ਅੱਜ ਸੰਡੇ ਹੈ, ਤੇ ਸੰਡੇ ਕਰਕੇ ਵੈਸੇ ਵੀ ਬੜਾ ਰਸ਼ ਹੁੰਦਾ।
ਹਾਲੇਲੂਇਆ।
ਟ੍ਰੈਫਿਕ ਉਹ ਅੱਗੇ ਤੱਕ ਲਾਈਨ ਹੈ, ਤੇ ਤੁਸੀਂ ਦੇਖ ਹੀ ਸਕਦੇ ਹੋ। ਤੇ ਇੱਕ ਮੈਂ ਇਸ ਲੋਕੇਸ਼ਨ ਬਾਰੇ ਨਾ ਤੁਹਾਨੂੰ ਬਹੁਤ ਖਾਸ ਗੱਲ ਦੱਸੂੰਗਾ, ਬਹੁਤ ਜ਼ਿਆਦਾ ਖਾਸ ਗੱਲ, ਕਿ ਇਹ ਲੋਕੇਸ਼ਨ ਕਿਉਂ ਸਪੈਸ਼ਲ ਹੈ, ਉਹ ਵੀ ਮੈਂ ਤੁਹਾਨੂੰ ਵੀਡੀਓ ਵਿੱਚ ਦੱਸੂੰਗਾ। ਦੱਸੂੰਗਾ ਨਹੀਂ, ਈਵਨ ਮੈਂ ਤੁਹਾਨੂੰ ਦਿਖਾਊਂਗਾ ਵੀ। ਤੇ ਬਾਕੀ ਆਪਣੇ ਕਿਸੇ ਵੀ ਵੀਰ ਨੇ, ਕਿਸੇ ਨੇ ਵੀ ਆਪਣਾ ਬਾਈ ਮੈਟਰੋ ਆਉਣਾ ਹਨਾ, ਤੇ ਹਾਂ ਪਹਿਲਾਂ ਜਬਲ ਅਲੀ, ਉਸ ਤੋਂ ਬਾਅਦ ਐਨਰਜੀ ਮੈਟਰੋ ਸਟੇਸ਼ਨ ਆਉਣਾ ਹੈ, ਤੇ ਮੈਟਰੋ ਸਟੇਸ਼ਨ ਤੇ ਉਤਰ ਕੇ ਤੇ ਉੱਥੋਂ ਬੱਸਾਂ ਨੇ ਪੰਦਰਾਂ ਪੰਦਰਾਂ ਮਿੰਟ ਦੇ ਬਾਅਦ, ਦਸ ਦਸ ਮਿੰਟ ਦੇ ਬਾਅਦ, ਤੇ ਤੁਸੀਂ ਬੱਸ ਤੇ ਇੱਥੇ ਆ ਸਕਦੇ ਹੋ।
ਪਹਿਲਾਂ ਜਬਲ ਅਲੀ।
ਠੀਕ।
ਕੋਈ ਗੱਲ ਨਹੀਂ, ਆਪਾਂ ਇੱਥੇ ਦੇਖ ਲੈਂਦੇ।
ਆਪਾਂ ਫਾਈਨਲੀ ਪਹੁੰਚ ਗਏ ਆ
ਗੁਰਦੁਆਰਾ ਸਾਹਿਬ।
ਹਾਂਜੀ।
ਹਜੇ ਪਹੁੰਚੇ ਨਹੀਂ, ਫਿਲਹਾਲ ਤਾਂ ਗੱਡੀ 'ਚ ਹੀ ਆ। ਪਹਿਲਾਂ ਪਾਰਕਿੰਗ ਮਿਲੂਗੀ, ਅਸੀਂ ਪਾਰਕ ਕਰਾਂਗੇ ਬਾਈ ਜਦੋਂ ਆ ਪਾਰਕਿੰਗ।
ਨਹੀਂ, ਉਸ ਲੋਕੇਸ਼ਨ ਤੇ ਪਹੁੰਚ ਗਏ ਆ। ਨਹੀਂ ਹੁਣ ਫਾਈਨਲੀ ਵੀ ਗੋਟ ਪਾਰਕਿੰਗ।
ਲਓ ਜੀ, ਗੱਡੀ ਅਸੀਂ ਲਾ ਦਿੱਤੀ ਹੈ ਪਾਰਕਿੰਗ 'ਚ। ਆਹ ਸਾਡੀ ਪਾਰਕਿੰਗ ਹੈ ਜੀ। ਨਾ ਤਾਂ ਇਹ ਇਲੀਗਲ ਹੈ ਤੇ ਨਾ ਹੀ ਲੀਗਲ ਹੈ, ਬਟ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਲਾ ਦਿਓ। ਸੰਡੇ ਕਰਕੇ ਰਸ਼ ਵੀ ਬਹੁਤ ਹੈ, ਟ੍ਰੈਫਿਕ ਵੀ ਬਹੁਤ ਹੈ। ਅ ਲਓ ਜੀ, ਆਪਾਂ ਆਲਮੋਸਟ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਤੁਸੀਂ ਗੱਡੀਆਂ ਦੇ ਪਾਰਕਿੰਗ ਦਾ ਹਾਲ ਦੇਖ ਹੀ ਸਕਦੇ ਹੋ। ਤੇ ਕੋਸ਼ਿਸ਼ ਕਰੋ ਕਿ ਸਵੇਰੇ ਆਓ, ਗਰਮੀ ਕਿਉਂਕਿ ਬਹੁਤ ਹੈ, ਤੇ ਉਸ ਤੋਂ ਬਾਅਦ ਗਿਆਰਾਂ ਕੁ ਵਜੇ ਤੋਂ ਬਾਅਦ ਤੇ ਵੈਸੇ ਹੀ ਇੱਥੇ ਪਾਰਕਿੰਗ ਦਾ ਥੋੜਾ ਜਿਹਾ ਇਸ਼ੂ ਹੋ ਜਾਂਦਾ।
ਹਾਂ, ਪਿੱਛੇ ਪਿਆ
ਵੀਰ ਜੀ ਨੇ ਗੱਡੀ ਕੱਢ ਲਈ ਹੈ ਤੇ ਦੋ ਮਿੰਟ ਪਹਿਲਾਂ। ਅੱਛਾ ਬਾਈ ਜੀ, ਤੁਸੀਂ ਰੈਡੀ ਹੋ ਪਾਰਕਿੰਗ ਕਰਨ ਦੇ ਲਈ? ਇਹ ਤੇ ਬਸ ਆਹੀ ਹੈ ਇਸ਼ੂ ਪਾਰਕਿੰਗ ਦਾ।
ਆ ਥੱਲੇ ਨਹੀਂ ਹੋਣਾ।
ਨਹੀਂ ਨਹੀਂ ਹਾਂਜੀ, ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਇੱਧਰ ਦੀ ਐਂਟਰੀ। ਹਾਂਜੀ, ਤੇ ਹੁਣ ਆਪਾਂ ਚੱਲਦੇ ਆ ਬੇਸਮੈਂਟ 'ਚ।
ਜੇ ਕਿਸੇ ਦੇ ਜੇਬ
ਬੇਸਮੈਂਟ ਦੇ ਵਿੱਚ ਜੋੜੇ ਜਮ੍ਹਾਂ ਕਰਾਉਣੇ ਆ, ਸੈੱਟ ਢੱਕਣ ਨੂੰ ਆਪਾਂ ਕੁਝ ਲੈਣਾ, ਤੇ ਉਸ ਤੋਂ ਬਾਅਦ ਆਪਾਂ ਮੱਥਾ ਟੇਕ ਕੇ ਆਉਣਾ ਜਾ ਕੇ। ਹਾਂਜੀ, ਤੇ ਆਪਾਂ ਜੋੜੇ ਜਮ੍ਹਾਂ ਕਰਵਾ ਕੇ ਆਉਣੇ ਆ। ਇੱਥੋਂ ਵਾਪਸ ਲਵੋ, ਇੱਥੇ ਜਮ੍ਹਾਂ ਕਰਾਓ। Thank you ਵੀਰੇ। ਹਾਂਜੀ, ਹੁਣ ਆਪਾਂ ਚੱਲੇ ਹਾਂ ਦਰਬਾਰ ਸਾਹਿਬ।
ਜਾਤੀ ਤਿਉ ਹਰ ਬਿਨ ਹਮ ਮਰ ਜਾਤੀ, ਤਿਉ ਹਰ ਬਿਨ ਹਮ ਮਰ।
ਨਾਨਕ ਸਾ ਸੁਹਾਗਣ ਕੰਤੀ, ਨਾਨਕ ਸਾ ਸੁਹਾਗਣ ਕੰਤੀ। ਮੈਂ ਵਿਛ ਹੋਤ ਮਿਰਤ ਕਾ ਜਾਏ, ਮੈਂ ਰਹਿਣ ਨਾ ਪਾਈ, ਕਿਉ ਜੀਵਨ ਪ੍ਰੀਤਮ ਬਿਨ ਮਾਈ।
ਬਣਾਇਆ ਕਰਾਂਗੇ ਵਲੌਗ, ਵੀਡੀਓ ਪਾਇਆ ਕਰਾਂਗੇ ਕੈਪਚਰ। मैं उधर पंद्रह मिनट में जा रहा हूँ।
Thank you ਵੀਰ ਜੀ, ਸ਼ੁਕਰੀਆ। ਮੇਰੀਆਂ ਅਰਬੀ ਵਾਲੀਆਂ ਚੱਪਲਾਂ, ਸ਼ੇਖਾਂ ਵਾਲੀਆਂ ਚੱਪਲਾਂ। ਹਾਂਜੀ, ਆਪਾਂ ਮੱਥਾ ਟੇਕ ਲਿਆ, ਬੜਾ ਸਕੂਨ ਮਿਲਿਆ ਉੱਥੇ ਬਹਿ ਕੇ ਦਰਬਾਰ ਸਾਹਿਬ 'ਚ, ਤੇ ਸੰਤੁਸ਼ਟੀ ਮਿਲਦੀ ਹੈ ਕਿ ਬਹਿ ਕੇ ਆਪਣੇ ਅੰਦਰ ਨੂੰ ਸ- ਸਕੂਨ ਮਿਲਦਾ।
ਹੁਣ ਵੀਰੇ ਦੇ ਕੰਮ ਤੇ ਜਾਣਾ।
ਤੇ ਤੇ ਜਿਹੜੀ ਇਸ ਗੁਰਦੁਆਰਾ ਦੀ ਲੈਂਡ ਗ੍ਰਾਂਟ ਕੀਤੀ ਸੀਗੀ, ਉਹ ਰੂਰਲ ਦੁਬਈ ਦੇ ਰੂਲਰ ਮੁਹੰਮਦ ਰਾਸ਼ਿਦ ਬਿਨ ਅਲ ਮਕਤੂਮ ਜੀ ਨੇ ਕੀਤੀ ਸੀਗੀ। ਇਹ ਤਕਰੀਬਨ ਇੱਕ ਲੱਖ ਵੀਹ ਹਜ਼ਾਰ ਸਕੁਅਰ ਫੁੱਟ ਦੇ ਹਨਾ, ਸਕੁਅਰ ਫੁੱਟ ਦੇ ਵਿੱਚ ਬਣਿਆ ਹੋਇਆ ਸਾਰਾ ਟੋਟਲ ਏਰੀਆ। ਤੇ ਦੋ ਹਜ਼ਾਰ ਅੱਠ ਦੇ ਵਿੱਚ ਇਹ ਬਣਨ ਲੱਗਾ ਸੀਗਾ, ਦੋ ਹਜ਼ਾਰ ਗਿਆਰਾਂ ਦੇ ਐਂਡ ਵਿੱਚ ਬਣ ਕੇ ਰੈਡੀ ਹੋ ਗਿਆ ਸੀਗਾ, ਪਰ ਇਹਨੂੰ ਅ, ਜਨਵਰੀ ਦੇ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੂੰ ਓਪਨ ਕਰ ਦਿੱਤਾ ਸੀ ਸੰਗਤ ਲਈ। ਤੇ ਹੁਣ ਜੋ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਇਸ ਏਰੀਏ ਦੀ ਸਭ ਤੋਂ ਸਪੈਸ਼ਲ ਜਾਂ ਦੁਬਈ ਦੀ ਕਹਿ ਲਓ ਨਾ, ਸਭ ਤੋਂ ਜਿਹੜੀ ਉਹਨਾਂ ਦੀ ਰਿਸਪੈਕਟਫੁਲ ਥਿੰਗ ਆ ਹਨਾ, ਕਿ ਉਹ ਸਾਰਿਆਂ ਦਾ ਆਦਰ ਸਤਿਕਾਰ, ਜਾਣੀ ਕਿ ਸਾਰੇ ਧਰਮਾਂ ਨੂੰ ਪਿਆਰ ਬਰਾਬਰ ਦਾ ਕਰਦੇ ਨੇ। ਔਰ ਇੱਥੋਂ ਦੇ ਜਿਹੜੇ ਰਹਿਣ ਵਾਲੇ ਲੋਕ ਨੇ, ਉਹਨਾਂ ਵਿੱਚ ਵੀ ਹੁਣ ਇਦਾਂ ਦੀ ਮੈਂਟੈਲਿਟੀ ਬਣ ਚੁੱਕੀ ਆ, ਉਹ ਧਰਮ ਦੇ ਨਾਂ ਤੇ ਕਿਸੇ ਨੂੰ ਮਤਲਬ ਕੋਈ ਪੁੱਠਾ ਸਿੱਧਾ ਨਹੀਂ ਬੋਲਦੇ, ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰਦੇ ਆ। ਔਰ ਜੋ ਇਸ ਲੋਕੇਸ਼ਨ ਦੀ ਸਪੈਸ਼ਲ ਗੱਲ ਹੈ, ਉਹ ਇਹ ਹੈ, ਆ ਗੁਰਦੁਆਰਾ ਸਾਹਿਬ ਰਿਹਾ, ਇਹਦੀ ਪਿਛਲੀ ਸਾਈਡ ਨਾਲ ਹੀ, ਦੀਵਾਰ ਦੇ ਨਾਲ ਹੀ ਉੱਧਰ ਮੰਦਿਰ ਹੈ ਤੇ ਆ ਰਿਹਾ ਅਮ, ਆਪਣਾ ਚਰਚ ਰਿਹਾ, ਠੀਕ ਹੈ। ਔਰ ਜਿਹੜਾ ਮਸਜਿਦ ਹੈ, ਉਹ ਪਿਛਲੀ ਸਾਈਡ ਹੈ।
ਹਾਂ, ਇੱਥੇ ਚਰਚ ਹੈ, ਬਟ ਦੂਜੀ ਸਾਈਡ ਰਹਿ ਜਾਂਦਾ, ਹਾਂ, ਪਾਰਕੋ ਸਾਈਡ ਰਹਿ ਜਾਂਦਾ।
ਅਲੱਗ-ਅਲੱਗ ਕੰਟਰੀ ਦੇ ਹਿਸਾਬ ਨਾਲ।
ਸੰਡੇ ਨੂੰ ਇੱਥੇ ਸਾਰੇ ਲੋਕਾਂ ਨੂੰ ਤਕਰੀਬਨ ਛੁੱਟੀ ਹੁੰਦੀ ਹੈ ਤੇ ਸਾਰੇ ਹਾਂ
ਮੋਸਟਲੀ ਪੰਜਾਬੀ ਵੀਰ ਹਰ ਤਰ੍ਹਾਂ ਦੇ।
ਮੱਥਾ ਟੇਕਣ ਆਉਂਦੀ ਸਾਰੀ ਸੰਗਤ ਇੱਥੇ। ਇਸ ਗੁਰਦੁਆਰਾ ਸਾਹਿਬ ਦੇ ਨਾਮ ਤੇ ਇੱਕ Guinness Book of World Record ਵੀ ਸ਼ਾਮਲ ਹੈ। I think ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਰਿਕਾਰਡ ਬਣਿਆ ਸੀਗਾ ਕਿ ਇੱਕ ਸੌ ਇੱਕ ਧਰਮਾਂ ਦੇ ਲੋਕਾਂ ਨੇ, ਛੇ ਸੌ ਲੋਕ ਸੀਗੇ, ਉਹਨਾਂ ਨੇ ਇਕੱਠਿਆਂ ਨੇ ਪ੍ਰਸ਼ਾਦਾ ਪਾਣੀ ਛਕਿਆ ਸੀਗਾ ਤੇ ਇਹ ਵੀ ਇੱਕ ਰਿਕਾਰਡ ਬਣਾਇਆ ਸੀਗਾ ਇਸ ਗੁਰਦੁਆਰਾ ਸਾਹਿਬ ਨੇ। ਲਓ ਜੀ, ਗੱਡੀ ਆਪਣੀ ਆ ਗਈ ਆ ਤੇ ਗੁਰੂ ਘਰ ਦੇ ਆਪਾਂ ਕਰ ਲਏ ਦਰਸ਼ਨ ਤੇ ਹੁਣ ਆਪਾਂ ਵੱਧਦੇ ਹਾਂ ਅੱਗੇ ਨੂੰ। ਗਰਮੀ ਬਹੁਤ ਹੈ।
ਨੇ ਚੱਲਦੇ
ਆ ਗਏ ਫੋਰੈਸਟ ਜੰਗਲ ਦੇ ਵਿੱਚ।
ਲੱਗਦਾ ਮੈਂ ਇੱਧਰ ਆਇਆ ਹੋਇਆ ਪਹਿਲਾਂ ਇੱਕ ਵਾਰ।
ਦੁਬਈ ਕੁਦਰਤ ਨੂੰ ਬਹੁਤ ਪਿਆਰ ਕਰਦੀ ਹੈ ਯਾਰ, ਬਹੁਤ ਪਿਆਰ ਕਰਦੀ ਹੈ। ਮੈਂ ਸੱਚੀ ਕਹਿੰਦਾ, ਬਹੁਤ ਪਿਆਰ ਕਰਦੀ ਹੈ ਕੁਦਰਤ ਨੂੰ ਦੁਬਈ।
ਆਵਾਜ਼ ਕਾਹਦੀ ਆਈ ਇਹ ਦੇਖ।
ਆਓ ਮੇਰੇ ਕੀ ਬਾਤ ਹੈ ਕੁਦਰਤ ਨੂੰ ਦੇਖੋ। ਇੱਥੇ ਰੰਬਲ ਆ ਰੇਤਾ ਹੁੰਦਾ ਸੀਗਾ, ਇੱਧਰ ਸਾਈਡਾਂ ਤੇ ਆ ਸੜਕ ਤੇ ਰੇਤਾ ਹੀ ਰੇਤਾ ਹੁੰਦਾ ਸੀਗਾ। ਦਰਖਤ ਕਿੱਥੋਂ ਆਏ ਆ? ਕਿਉਂਕਿ ਇਹਨਾਂ ਨੂੰ ਪਤਾ ਯਾਰ ਆਪਣੇ ਦੇਸ਼ ਨੂੰ, ਆਪਣੀ ਕੰਟਰੀ ਨੂੰ ਕਿੱਦਾਂ ਡਿਵੈਲਪ ਕਰਨਾ। ਓ ਮੇਰੀ ਚਿੱਕੀ, ਸੋ ਮੇਰੀ ਚਿੱਕੀ ਖਾਣੀ ਚਿੱਕੀ, ਤੇਰੀ ਫੋਟੋ ਦੇਖ ਕੇ ਮੇਰਾ ਮਨ ਬਦਲ ਗਿਆ।
ਉਹ ਰੋਇਲ ਫਲੂਦਾ।
ਹਾਂਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਜਾ ਕੇ ਤੇ ਹੁਣ ਆਪਾਂ ਪਹੁੰਚ ਗਏ ਰੈਸਟੋਰੈਂਟ ਦੇ ਵਿੱਚ। ਇਹਦਾ ਨਾਮ ਹੈਗਾ ਚਿੱਕੀ, ਵੈਰੀ ਨਾਈਸ। ਉਹ ਚਿੱਕੀ ਨੂੰ ਦੇਖ ਕੇ ਨਾ ਚਿੱਕੀ ਖਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਚਿੱਕੀ ਮੈਨੂੰ ਬਹੁਤ ਕਿਊਟ ਲੱਗੀ ਜਾਂਦੀ ਆ ਤੇ ਆਪਾਂ ਵੈਸੇ ਵੀ ਨਾਨ ਵੈਜ ਖਾਣਾ ਘਟਾਤਾ ਯਾਰ।
ਬਾਬੇ ਪਹਿਲਾਂ ਆਰਡਰ ਕਰ ਦਈਏ, ਬਾਬੇ ਪਹਿਲਾਂ ਆਰਡਰ ਕਰ ਦਈਏ।
Yeah yeah sure sure, why not. ਦੱਸੋ ਕੀ ਖਾਣਾ ਮਹਾਰਾਜ?
ਦੱਸ ਕੀ ਖਾਣਾ?
ਸਾਡੇ ਨਾਲ ਆ ਮੰਗਾਇਆ ਸੀਗਾ ਇਹਨਾਂ ਨੇ, ਕੁੜੀਆਂ ਹੀ ਲਿਆਂਦਾ। ਛਤਰੀ ਲਾਤੀ ਆ, ਵੇਖਿਓ ਜਿਵੇਂ ਮੀਂਹ ਪੈਂਦਾ ਹੁੰਦਾ। ਲੈ ਚਿੱਕ
ਉਦੋਂ ਖਾਧਾ ਸੀਗਾ ਨਾ, ਉਹ ਵੱਖਰੀ ਚੀਜ਼ ਸੀ ਬਾਬੇ।
ਨਾਈਸ, ਟੇਸਟੀ ਆ।
But in logistics, you need to read contracts, no?
ਚਿੱਕੀ ਨਹੀਂ ਖਾਧੀ ਅੱਜ,
That's why my manager now always why you didn't uh, read this?
ਬਹੁਤ ਸਵਾਦ ਆ ਯਾਰ, ਬਹੁਤ ਟੇਸਟੀ ਆ। ਪਰ ਜਿਹੜਾ ਕੁੜੀਆਂ ਵਾਲੀ ਲਿਆ ਆ ਨਾ, ਇਹ ਸਿਸਟਮ ਜਿਹਾ ਥੋੜਾ ਗਲਤ ਕਰ ਬੈਠੇ।
Documents in the contract.
Hello hello. ਹਾਂਜੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਚੜ੍ਹਦੀ ਕਲਾ 'ਚ ਰਹੋ।
ਹਾਂਜੀ, ਅੱਜ ਦਾ ਵਲੌਗ ਸੀ ਇੱਥੋਂ ਤੱਕ, ਮਿਲਦੇ ਹਾਂ ਅਗਲੀ ਵੀਡੀਓ 'ਚ।